ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਵਿੜੰਗ ਤੋਂ, ਮੁਕਤਸਰ ਜ਼ਿਲ੍ਹਾ ਪੈ ਜਾਂਦਾ ਦੋਸਤੋ, ਤੇ ਤਹਿਸੀਲ ਵੀ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ। ਦੋਸਤੋ, ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰ ਰਹੇ ਹਾਂ ਦੋਸਤੋ। ਬਾਈ ਕੋਲੇ ਤਾਜ਼ੀ ਸੂਈ ਝੋਟੀ ਹੈ ਦੋਸਤੋ, ਰਾਤ ਦੀ ਸੂਈ ਹੈ ਤੇ ਜੈਡ ਬਲੈਕ ਆ ਦੋਸਤੋ। ਜੇ ਗੱਲ ਕਰੀਏ ਥਣਾ ਦਾ ਸਾਈਜ਼ ਹੈ ਬਹੁਤ ਸੋਹਣਾ ਦੋਸਤੋ, ਮਗਰ ਵੀ ਕੱਟੀ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਚੱਕੀ ਵਾਲੇ ਘਰੇ ਆਹ ਕੰਮ ਹੁੰਦਾ, ਪਸ਼ੂ ਲਿੱਸਾ ਹੁੰਦਾ ਹੀ ਨਹੀਂਗਾ, ਦੇਖ ਸਕਦੇ। ਤੇ ਇਹ ਵੀ ਝੋਟੀ ਜੇ ਗੱਲ ਕਰੀਏ ਦੋਸਤੋ ਬਹੁਤ ਰਾਜੀ ਪਲੀ ਹੈ, ਚੰਗੀ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਣੀ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ।
ਠੀਕ ਆ, ਨਾਂ ਦੱਸਿਓ ਜੀ।
ਮੇਰਾ ਨਾਂ ਕੇਵਲ ਸਿੰਘ ਜੀ।
ਕੇਵਲ ਸਿੰਘ, ਠੀਕ ਆ।
ਹਾਂਜੀ।
ਝੋਟੀ ਘਰ ਦੀ ਆ?
ਹਾਂ, ਘਰ ਦੀ ਬਈ ਆਪਣੀ।
ਠੀਕ ਆ। ਪਹਿਲਾ ਸੂਆ ਸੂਈ ਆ?
ਹਾਂ, ਪਹਿਲਾਂ ਸੂਈ।
ਠੀਕ ਆ। ਕਦੋਂ ਸੂਈ ਆ ਬਈ?
ਇਹ ਰਾਤ ਇੱਕ ਵਜੇ ਸੂਈ।
ਰਾਤ ਇੱਕ ਕੁ ਵਜੇ ਸੂਈ ਆ।
ਹਾਂਜੀ।
ਜੇਰ ਜੂਰ ਓਕੇ ਬਈ, ਪੈ ਗਈ?
ਹਾਂਜੀ, ਪੈ ਗਈ, ਪੈ ਗਈ ਵੀਰੇ।
ਠੀਕ ਆ। ਤੇ ਦੁੱਧ ਦੀ ਚਵਾਈ ਕੀਤੀ ਆ ਕਿ ਬੱਚਾ ਹੀ ਚੰਗਾਇਆ ਬਈ?
ਇਹ ਤਾਂ ਬਈ ਬੱਚਾ ਚੰਗਾ ਹੈ ਇਹ ਤਾਂ।
ਠੀਕ ਹੈ, ਬੱਚਾ ਹੀ ਚੰਗਾਇਆ।
ਹੂੰ।
ਠੀਕ ਆ। ਲਓ ਵੀ, ਪਹਿਲਾ ਸੂਆ ਸੂਈ ਆ, ਸੋਹਣੇ ਕੱਦ ਕਾਠ ਦੇ ਵਿੱਚ ਆ, ਕੋਈ ਛੋਟੀ ਨਹੀਂ। ਰਾਜੀ ਪਲੀ ਦੀ ਗੱਲ ਕਰੀਏ ਦੋਸਤੋ, ਬਾਈ ਦੇ ਘਰੇ ਚੱਕੀ ਆ ਤੇ ਫਿਰ ਸੇਵਾ ਤਾਂ ਐਟੋਮੈਟਿਕ ਹੋ ਹੀ ਜਾਂਦੀ ਹੈ, ਕਿਉਂਕਿ ਭਰਿਆ ਡੋਂਗਾ ਤੇ ਸਿੱਟਤਾ, ਭਰਿਆ ਡੋਂਗਾ ਸਿੱਟਤਾ। ਤੇ ਸੋਹਣੀ ਕੱਟੀ ਆ ਦੋਸਤੋ ਮਗਰ, ਤੇ ਰਾਜੀ ਪਲੀ ਚੰਗੀ ਹੈ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਜੱਜਮੈਂਟ ਸਾਰੀ ਕਰਵਾ ਦਿੰਨੇ ਆ। ਦੇਖ ਸਕਦੇ ਆ ਥਣਾਂ ਦਾ ਸਾਈਜ਼ ਦੋਸਤੋ ਬਹੁਤ ਸੋਹਣੇ। ਪਹਿਲੇ ਸੂਏ ਜੇ ਗੱਲ ਕਰੀਏ ਦੋਸਤੋ, ਸੋਹਣਾ ਥਣ ਕੱਢਿਆ ਹੋਇਆ, ਦੇਖ ਸਕਦੇ ਆ। ਹਵਾਨੇ ਦੀ ਤਿਆਰੀ, ਬੱਚੇ ਨੂੰ ਚੰਗਾਇਆ, ਜੇਰ ਜੂਰ ਬਾਈਆਂ ਦਾ ਓਕੇ ਆ। ਬਾਕੀ ਤੁਸੀਂ ਇੱਥੇ ਆ ਕੇ ਆਪਦੀ ਤਸੱਲੀ ਕਰ ਲੈਣੀ ਹੈ। ਦੇਖ ਸਕਦੇ ਆ ਮਗਰਲੇ ਪਾਸੋਂ ਵੀ ਤੁਹਾਨੂੰ ਜੱਜਮੈਂਟ ਹੋ ਜਾਣੀ ਆ। ਸੋਹਣਾ ਥਣਾਂ ਦਾ ਸਾਈਜ਼ ਆ, ਗੈਪ ਗੂਬ ਚੰਗਾ, ਜੈਡ ਬਲੈਕ ਆ ਝੋਟੀ ਦੋਸਤੋ। ਜੇ ਗੱਲ ਕਰੀਏ ਪੂਛ ਦੇ ਵਿੱਚ ਵੀ ਕੋਈ ਵਾਲ ਵੀ ਚਿੱਟਾ ਹੈ ਨਹੀਂਗਾ। ਬਾਕੀ ਦੋਵੇਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਆ ਜਿਹੜੀ ਕਰਵਾ ਦਿੰਨੇ ਆ। ਲਓ ਵੀ, ਦੂਜੇ ਪਾਸੇ ਤੋਂ ਵੀ ਤੁਸੀਂ ਥਣਾਂ ਦਾ ਸਾਈਜ਼ ਵੇਖ ਸਕਦੇ ਆ, ਬਿਲਕੁਲ ਜੋਸ਼ ਦੇ ਵਿੱਚ ਆ ਦੋਸਤੋ। ਹਜੇ ਚਵਾਈ ਨਹੀਂ ਕੀਤੀ ਜੇ ਗੱਲ ਕਰੀਏ, ਬੱਚੇ ਨੂੰ ਚੰਗਾਇਆ ਹੋਇਆ। ਥਣਾਂ ਦਾ ਸਾਈਜ਼ ਸੇਮ ਹੀ ਆ। ਇੱਥੇ ਆਉਂਗੇ ਤਾਂ ਜ਼ਰੂਰ ਤੁਹਾਡੇ ਪਸੰਦ ਆਊ। ਤੇ ਸਿੰਗ ਕੁੰਡਾ ਹੀ ਆ ਦੋਸਤੋ, ਜੇ ਗੱਲ ਕਰੀਏ ਪ੍ਰੋਪਰ ਮੋੜਿਆ ਤਾਂ ਹੈ ਨਹੀਂ ਆ ਹਜੇ, ਹੈ ਕੁੰਡਾ ਹੀ। ਬਾਕੀ ਰਾਜੀ ਪਲੀ ਚੰਗੀ ਆ। ਤੇ ਆਹ ਬੱਚਾ ਦੋਸਤੋ ਕੱਟੀ ਮਗਰ ਆ। ਕੱਟੀ ਦੇ ਜੇ ਗੱਲ ਕਰੀਏ ਪੂਛ ਦੇ ਵਿੱਚ ਥੋੜੇ ਜਿਹੇ ਵਾਲ ਚਿੱਟੇ ਹੈਗੇ ਆ, ਬਾਕੀ ਜੈਡ ਬਲੈਕ ਹੀ ਆ। ਦੇਖ ਸਕਦੇ ਆ ਇੰਨੇ ਕੁ ਵਾਲ ਚਿੱਟੇ ਆ, ਥੱਲੋਂ ਫੁੱਲ ਜਿਹਾ ਹੀ ਚਿੱਟਾ। ਤੇ ਹੈ ਸੀਮਨ ਦੀ ਆ, ਤੇ ਪ੍ਰੋਪਰ ਇਹ ਨਹੀਂ ਪਤਾ ਵੀ ਕਿਹੜੇ ਸੀਮਨ ਦੀ ਆ। ਤੇ ਤੋਰ ਕੇ ਤੁਹਾਨੂੰ ਝੋਟੀ ਵਿਖਾ ਦਿੰਨੇ ਆ ਦੋਸਤੋ, ਜਿਹੜੇ ਵੀਰ ਦੇ ਪਸੰਦ ਹੋਏ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ। ਬਾਈ ਕੇਵਲ ਚੱਕੀ ਵਾਲਾ ਰੋਡ ਦੇ ਉੱਤੇ ਹੀ।
ਲੈ ਵੀ ਖੋਲ ਲਈ ਇੱਕ ਵਾਰੀ ਗੇੜਾ ਕਢਵਾ ਦੀ। ਤੁਰੀ ਜਾਂਦੀ ਤਾਂ ਤੁਸੀਂ ਅਨੁਮਾਨ ਲਾ ਲੈਣਾ। ਵੈਸੇ ਦੋਸਤੋ ਤੁਹਾਨੂੰ ਖੜੀ ਦਾ ਹਵਾਨਾ ਵਿਖਾਤਾ ਕਿਉਂਕਿ ਜਗ੍ਹਾ ਦੀ ਪ੍ਰੋਬਲਮ ਆ, ਇਸੇ ਕਰਕੇ ਤੋਰ ਕੇ ਥੋੜੀ ਘੱਟ ਵਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਥੋੜਾ ਜਿਹਾ ਬੱਚੇ ਦਾ ਕਰਕੇ ਨਾ ਤੁਰਦੀ ਨਹੀਂ, ਬੱਚੇ ਤੋਂ ਪਾਸੇ ਵੀ ਨਹੀਂ ਹੁੰਦੀ। ਦੇਖ ਸਕਦੇ ਹਾਂ। ਲੈ ਚੱਲ ਬਈ, ਉਧਰ ਹੀ ਲੈ ਜਾ। ਦੇਖ ਸਕਦੇ ਹਾਂ। ਬਾਕੀ ਦੋਸਤੋ ਬੱਚੇ ਦਾ ਬਹੁਤ ਕਰਦੀ ਹੈ, ਬੱਚੇ ਕੋਲੇ ਜਾਂਦੀ ਹੈ। ਜਗ੍ਹਾ ਦੀ ਪ੍ਰੋਬਲਮ ਕਰਕੇ ਤੁਹਾਨੂੰ ਤੋਰ ਕੇ ਥੋੜੀ ਜਿਹੀ ਘੱਟ ਵਿਖਾਈ ਆ। ਬਾਕੀ ਦੋਸਤੋ ਸਾਫ ਸੁਥਰੀ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ। ਇੱਕ ਪਾਸੇ ਥੋੜੀ ਜਿਹੀ ਭਾਲਾ। ਬਾਕੀ ਰੇਟ ਬਾਈ ਤੋਂ ਪੁੱਛ ਲੈਂਦੇ ਹਾਂ। ਬਈ ਰੇਟ ਕੀ ਕਰਾਂਗੇ ਇਹਦਾ?
ਰੇਟ ਬਾਈ ਜੀ ਇੱਕ ਪੰਦਰਾਂ।
ਇੱਕ ਪੰਦਰਾਂ?
ਹਾਂਜੀ।
ਠੀਕ ਆ, ਮਾਨਤਾਨ ਕਰ ਦਿਆਂਗੇ।
ਹਾਂ, ਉਹ ਕਰ ਲਾਂਗੇ ਮੌਕੇ।
ਠੀਕ ਆ, ਲਓ ਵੀ ਇੱਕ ਪੰਦਰਾਂ ਰੇਟ ਆ, ਮੌਕੇ ਤੇ ਮਾਨਤਾਨ ਹੋ ਜੂ। ਝੋਟੀ ਸਾਫ ਸੁਥਰੀ ਹੈ ਦੋਸਤੋ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।